ਕਲਗੀਧਰ ਦਸ਼ਮੇਸ਼ ਪਿਤਾ ਆਪਣੇ ਸਿੱਖਾਂ ਦੇ ਉੱਤੇ ਇੱਕ ਐਸੀ ਕਿਰਪਾ ਕਰ ਗਿਆ, ਯਾਦ ਰੱਖਿਓ ਦੁਨੀਆ ਵਾਲਿਓ, ਜਿਹੜੀ ਅੱਜ ਤੱਕ ਕਰ ਕੋਈ ਨਹੀਂ ਸਕਿਆ। ਕਲਗੀਆਂ ਵਾਲੇ ਪਾਤਸ਼ਾਹ ਨੇ ਆਪਣੇ ਸਿੱਖਾਂ ਦੇ ਉੱਤੇ ਅਪਾਰ ਕਿਰਪਾ ਕੀਤੀ, ਰਹਿਮਤ ਕੀਤੀ ਆਪਣੇ ਸਿੱਖਾਂ ਦੀ ਝੋਲੀ ਦੇ ਵਿੱਚ ਇੱਕ ਐਸਾ ਨਾਰਾ ਪਾਇਆ ਕਲਗੀਆਂ ਵਾਲੇ ਨੇ, ਜਿਹਨੂੰ ਜਪਦਿਆਂ ਸਾਰ, ਜਿਹਨੂੰ ਬੁਲਾਉਂਦਿਆਂ ਸਾਰ ਦੋ ਵਾਰ ਵਾਹਿਗੁਰੂ ਸ਼ਬਦ ਦਾ ਸਿਮਰਨ ਹੋ ਜਾਂਦਾ ਏ, ਤੇ ਵਾਹਿਗੁਰੂ ਜਪਣ ਦੇ ਨਾਲ ਜਮਾਂ ਦਾ ਪੈਂਡਾ ਕੱਟਿਆ ਜਾਂਦਾ, ਦੁੱਖ ਤਕਲੀਫਾਂ ਦੂਰ ਹੋ ਜਾਂਦੀਆਂ, ਮਨ ਪਵਿੱਤਰ ਹੋ ਜਾਂਦਾ, ਸਾਫ਼ ਚਰਿੱਤਰ ਹੋ ਜਾਂਦਾ ਏ।
ਜੀ।
ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ, ਜਿਸ ਵਾਹਿਗੁਰੂ ਨੂੰ ਜਪਣ ਦੇ ਨਾਲ ਹਉਮੈ ਵਰਗੇ ਭੈੜੇ ਰੋਗ ਦੂਰ ਹੋ ਜਾਂਦੇ ਨੇ। ਮੇਰਾ ਕਲਗੀਆਂ ਵਾਲਾ ਪਾਤਸ਼ਾਹ ਐਸੀ ਕਿਰਪਾ ਕਰ ਗਿਆ ਦੁਨੀਆ ਵਾਲਿਓ, ਸਾਡੀ ਝੋਲੀ ਦੇ ਵਿੱਚ ਨਾਰਾ ਐਸਾ ਪਾ ਦਿੱਤਾ ਏ। ਕਹਿਣ ਦਾ ਭਾਵ ਕਲਗੀਆਂ ਵਾਲੇ ਨੇ ਆਪਣੇ ਸਿੱਖਾਂ ਦੀ ਝੋਲੀ ਦੇ ਵਿੱਚ ਸਿਮਰਨ ਪਾ ਦਿੱਤਾ ਏ। ਆਓ ਉਸ ਨਾਰੇ ਨੂੰ ਗਰਜਵੀਂ ਆਵਾਜ਼ ਦੇ ਨਾਲ ਬੁਲਾਉਣ ਦਾ ਯਤਨ ਕਰੀਏ। ਯਾਦ ਰੱਖਿਓ ਕਰਮਾਂ ਵਾਲਿਓ, ਅੱਜ ਕਿਤੇ ਨਾ ਕਿਤੇ ਅਸੀਂ ਆਪਣੇ ਸਿਧਾਂਤ ਤੋਂ ਥਿੜਕ ਚੁੱਕੇ ਹਾਂ। ਕਿਤੇ ਨਾ ਕਿਤੇ ਅਸੀਂ ਅੱਜ ਆਪਣਾ ਸਿਧਾਂਤ ਛੱਡਦੇ ਜਾ ਰਹੇ ਹਾਂ। ਪਹਿਲਾਂ ਸਿੱਖਾਂ ਦੇ ਘਰਾਂ ਦੇ ਵਿੱਚ ਸਿੱਖਾਂ ਦੇ ਬੱਚਿਆਂ ਨੂੰ ਇਤਿਹਾਸ ਦੱਸਿਆ ਜਾਂਦਾ ਸੀ, ਵੱਡ ਵਡੇਰਿਆਂ ਦੀਆਂ ਕਹਾਣੀਆਂ ਦੱਸੀਆਂ ਜਾਂਦੀਆਂ ਸੀ ਕਿ ਕੀ ਪੂਰਨੇ ਪਾਏ ਸਾਡੇ ਵੱਡ ਵਡੇਰਿਆਂ ਨੇ। ਤੇ ਅੱਜ ਗੁਰਮੁਖ ਪਿਆਰਿਓ, ਇਤਿਹਾਸਿਕ ਵਿਚਾਰਾਂ ਤੇ ਆਪਣੇ ਬੱਚਿਆਂ ਨੂੰ ਦੱਸਣੀਆਂ ਦੂਰ ਦੀਆਂ ਗੱਲਾਂ ਨੇ। ਅੱਜ ਸਿੱਖਾਂ ਦੇ ਘਰਾਂ ਦੇ ਵਿੱਚੋਂ ਫਤਿਹ ਦਾ ਸਿਮਰਨ ਖਤਮ ਹੋ ਗਿਆ ਏ।
ਜੀ।
ਸਿੱਖਾਂ ਦੇ ਧੀ ਪੁੱਤ ਇਤਿਹਾਸ ਨੂੰ ਵਿਚਾਰਨਾ ਤੇ ਦੂਰ ਦੀ ਗੱਲ, ਅੱਜ ਸਿੱਖਾਂ ਦੇ ਬੱਚੇ ਸਿਮਰਨ ਬੁਲਾਉਣਾ, ਫਤਿਹ ਬੁਲਾਉਣੀ ਭੁੱਲ ਗਏ ਨੇ।
ਜੀ।
ਯਾਦ ਰੱਖਿਓ ਕਰਮਾਂ ਵਾਲਿਓ, ਅੱਜ ਕੋਈ ਟਾਮਾ ਬਿਰਲਾ ਵਾਂਝਾ ਮਾਂ ਪਿਓ ਆਪਣੇ ਬੱਚਿਆਂ ਨੂੰ ਇਹ ਸਿਖਾਲਦਾ ਕਿ ਕਾਕਾ ਉੱਠ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਟਾਮੇ ਮਾਪੇ, ਯਾਦ ਰੱਖਿਓ ਗੁਰਮੁਖ ਪਿਆਰਿਓ, ਆਪਣੇ ਬੱਚਿਆਂ ਨੂੰ ਫਤਿਹ ਦੀ ਗੁੜ੍ਹਤੀ ਦਿੰਦੇ ਨੇ। ਆਓ, ਕਲਗੀਧਰ ਦਸ਼ਮੇਸ਼ ਪਿਤਾ ਨੇ ਸਾਡੇ ਉੱਤੇ ਅਪਾਰ ਕਿਰਪਾ ਕੀਤੀ ਹੈ, ਰਹਿਮਤ ਕੀਤੀ ਹੈ, ਸਾਡੀ ਝੋਲੀ ਦੇ ਵਿੱਚ ਫਤਿਹ ਦਾ ਨਾਰਾ ਪਾਇਆ। ਪੰਜਾਬੀ ਦਾ ਸ਼ਾਇਰ ਬੜਾ ਸੋਹਣਾ ਲਿਖਦਾ, ਉਹ ਕਹਿੰਦਾ ਫਤਿਹ ਧੁਰੋਂ ਅਕਾਲ ਨੇ ਆਪ ਘੱਲੀ ਹੈ, ਸ਼ਹੀਦਾਂ ਦੇ ਖੂਨ ਵਿੱਚੋਂ ਆਈ ਫਤਿਹ, ਜਰਾ ਤੱਕੋ ਸਰਹੰਦ ਦੀ ਕੰਧ ਬੱਲੇ, ਸਾਹਿਬਜ਼ਾਦਿਆਂ ਕਿਵੇਂ ਬੁਲਾਈ ਫਤਿਹ, ਵਹਿਮਾਂ ਭਰਮਾਂ ਪਖੰਡਾਂ ਦਾ ਨਾਸ ਕਰੇ ਤੇ ਪਿਆਰੇ ਪ੍ਰੀਤਮ ਦੇ ਤਾਈਂ ਮੈਂ ਲਾਈ ਫਤਿਹ। ਆਓ ਗੁਰਮੁਖ ਪਿਆਰਿਓ, ਬੁਲਾਓ ਫਤਿਹ ਤੇ ਪਾਓ ਫਤਿਹ, ਗੱਜ ਕੇ ਕਹਿ ਦਿਓ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਜਿੱਥੇ ਮੌਜੂਦਾ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋ ਜਾਵੇ, ਉਹ ਜਗ੍ਹਾ ਪੂਜਣ ਯੋਗ ਹੋ ਜਾਂਦੀ ਏ। ਆਓ ਅੱਜ ਪੂਰੇ ਤੇ ਸਮਰੱਥ ਗੁਰੂ ਦੀ ਗੋਦ ਦੇ ਵਿੱਚ ਬੈਠ ਕੇ ਅਸੀਂ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹਾਂ। ਯਾਦ ਰੱਖਿਓ ਕਰਮਾਂ ਵਾਲਿਓ, ਦੁਨੀਆ ਦੇ ਕੋਲੇ ਗੁਰੂ ਬੜੇ ਨੇ, ਕਿਸੇ ਦਾ ਕਾਲਾ ਗੁਰੂ ਏ, ਕਿਸੇ ਦਾ ਭੂਰਾ ਗੁਰੂ ਏ, ਕਿਸੇ ਦਾ ਅੱਧਾ ਗੁਰੂ ਏ, ਪਰ ਮਾਣ ਕਰੀ ਸਿੱਖਾ ਤੇਰੇ ਕੋਲੇ ਹਾਜ਼ਰ ਨਾਜ਼ਰ ਗੁਰੂ ਏ। ਯਾਦ ਰੱਖਿਓ ਕਰਮਾਂ ਵਾਲਿਓ, ਦੁਨੀਆ ਦੇ ਵਿੱਚ ਤਿੰਨ ਸੌ ਧਾਰਮਿਕ ਗ੍ਰੰਥ ਨੇ, ਤਿੰਨ ਸੌ ਧਾਰਮਿਕ ਗ੍ਰੰਥ, ਦੋ ਸੌ ਨੜਿਨਵੇਂ ਗ੍ਰੰਥਾਂ ਨੂੰ ਅਜਿਹਾ ਸਤਿਕਾਰ ਨਹੀਂ ਮਿਲਿਆ ਜਿਤਨਾ ਸਤਿਕਾਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮਿਲਿਆ ਏ, ਜਿਹਨੂੰ ਗੁਰੂ ਦਾ ਦਰਜਾ ਮਿਲਿਆ ਏ। ਦੋ ਸੌ ਨੜਿਨਵੇਂ ਗ੍ਰੰਥਾਂ ਨੂੰ ਐਸਾ ਸਤਿਕਾਰ ਨਹੀਂ ਮਿਲਦਾ। ਦੁਨੀਆ ਦੇ ਲੋਕ ਆਪਣੇ ਗ੍ਰੰਥਾਂ ਨੂੰ ਚੁੱਕ ਕੇ ਬਗਲ ਦੇ ਵਿੱਚ ਲੈ ਕੇ ਤੁਰੇ ਫਿਰਦੇ ਨੇ, ਪਰ ਇੱਕੋ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲਿਜਾਣਾ ਹੋਵੇ, ਪੰਜ ਸਿੱਖਾਂ ਦੀ ਮੌਜੂਦਗੀ ਚਾਹੀਦੀ ਏ। ਇੱਕ ਜਲ ਦਾ ਛਿੜਕਾਓ ਕਰਦਾ ਏ, ਇੱਕ ਘੜਾਲ ਵਜਾਉਂਦਾ ਏ, ਇੱਕ ਚੌੜ ਕਰਦਾ ਏ, ਦੋ ਸਿੱਖ ਨਾਲ ਹੁੰਦੇ ਨੇ। ਮਾਣ ਕਰੀ ਸਿੱਖਾ ਕਿ ਤੂੰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੁੱਤ ਏ, ਤੇਰਾ ਬਾਪੂ ਕਲਗੀਆਂ ਵਾਲਾ ਪਾਤਸ਼ਾਹ ਏ, ਧੰਨ ਕਲਗੀਆਂ ਵਾਲਾ ਪਾਤਸ਼ਾਹ। ਯਾਦ ਰੱਖਿਓ ਗੁਰਮੁਖ ਪਿਆਰਿਓ, ਕਲਗੀਧਰ ਦਸ਼ਮੇਸ਼ ਪਿਤਾ ਇਸ ਦੁਨੀਆ ਦੇ ਨਕਸ਼ੇ ਦੇ ਉੱਤੇ ਉਹ ਕਰ ਗਏ ਜਿਹੜਾ ਅੱਜ ਤੱਕ ਕਰ ਕੋਈ ਨਹੀਂ ਸਕਿਆ। ਕਲਗੀਧਰ ਦਸ਼ਮੇਸ਼ ਪਿਤਾ ਨੇ ਇਸ ਸੰਸਾਰ ਦੇ ਵਿੱਚ ਉਹ ਕੌਤਕ ਰਚ ਦਿੱਤਾ ਜਿਹੜਾ ਅੱਜ ਤੱਕ ਕਰ ਹੀ ਕੋਈ ਨਹੀਂ ਸਕਿਆ ਸੀ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਕਲਗੀਆਂ ਵਾਲੇ ਪਾਤਸ਼ਾਹ ਨੇ ਖੰਡੇ ਦੀ ਧਾਰ ਚੋਂ ਖਾਲਸਾ ਪ੍ਰਗਟ ਕਰਕੇ ਇੱਕ ਐਸਾ ਵੱਖਰਾ ਕੌਤਕ ਰਚਿਆ ਗੁਰਮੁਖੋ, ਜਿਹੜਾ ਰਚ ਕੋਈ ਨਹੀਂ ਸਕਿਆ। ਜਾਤ ਪਾਤ ਦਾ ਖੰਡਨ ਕਰ ਦਿੱਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਇੱਕੋ ਬਾਟੇ ਦੇ ਵਿੱਚੋਂ ਸਭਨਾਂ ਨੂੰ ਅੰਮ੍ਰਿਤ ਦੇ ਕੇ ਜਾਤ ਪਾਤ ਖਤਮ ਕਰ ਦਿੱਤੀ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਨੇ। ਯਾਦ ਰੱਖਿਓ ਕਰਮਾਂ ਵਾਲਿਓ, ਇਸ ਸੰਸਾਰ ਦੇ ਵਿੱਚ ਬੜੇ ਪੀਰ ਪੈਗੰਬਰ ਔਲੀਏ ਪੈਦਾ ਹੋਏ। ਇਸ ਸੰਸਾਰ ਦੇ ਵਿੱਚ ਭਗਵਾਨ ਰਾਮਚੰਦਰ ਜੀ ਨੇ ਵੀ ਆਉਣਾ ਕੀਤਾ, ਪਰ ਜਿਹੜਾ ਜਾਤ ਪਾਤ ਦਾ ਕੋਹੜ ਸੰਸਾਰ ਨੂੰ ਲੱਗਿਆ ਹੋਇਆ ਸੀ, ਉਹ ਕੋਹੜ ਨਹੀਂ ਖਤਮ ਹੋ ਸਕਿਆ।
ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਐਸਾ ਰਾਜ ਛੋੜ ਦੂਜਾ ਰਾਜ ਕੌਣ ਧਿਆਈਐ? ਐਸਾ ਰਾਜ ਛੋੜ ਦੂਜਾ ਰਾਜ ਕੌਣ ਧਿਆਈਐ? ਢਹਿੰਦੇ ਦੇਸ ਦਾ ਕੋਈ ਸਹਾਰਾ ਨਹੀਂ ਸੀ, ਤਾਈਓ ਪਿਤਾ ਦਾ ਸੱਲ ਸਹਾਰਿਆ ਮੈਂ। ਚਾਰ ਪੁੱਤਰ ਸੀ ਦਿੱਤੇ ਪਰਮਾਤਮਾ ਨੇ, ਉਹ ਵੀ ਜੋੜਾ ਕਰਕੇ ਜੋੜਾ ਵਾਰਿਆ ਮੈਂ। ਓਏ ਮੈਨੂੰ ਮਤ ਸਹਿਣ ਸਨਾ ਕਹੋ ਸਿੰਘੋ, ਕਿਸ ਤਰ੍ਹਾਂ ਨਾਲ ਕਰਜ਼ ਉਤਾਰਿਆ ਮੈਂ, ਓਏ ਕਿਸ ਤਰ੍ਹਾਂ ਨਾਲ ਕਰਜ਼ ਉਤਾਰਿਆ ਮੈਂ।
ਜੇ ਕਿਤੇ ਇਸ ਸੰਸਾਰ ਦੇ ਵਿੱਚ ਭਗਵਾਨ ਕ੍ਰਿਸ਼ਨ ਜੀ ਆਉਣਾ ਕਰਦੇ ਨੇ, ਯਾਦ ਰੱਖਿਓ ਗੁਰਮੁਖ ਪਿਆਰਿਓ, ਦਰੋਣਾਚਾਰੀਆਂ ਦਾ ਨਾਂ ਤੁਸੀਂ ਸਭ ਨੇ ਸੁਣਿਆ ਹੋਣਾ ਵੀ ਦਰੋਣਾਚਾਰੀਆ ਕੌਣ ਸੀ। ਅੱਜ ਭਾਰਤ ਦੀ ਸਰਕਾਰ ਵੀ ਦਰੋਣਾਚਾਰੀਆ ਦੇ ਨਾਂ ਦੇ ਉੱਤੇ ਅਵਾਰਡ ਦਿੰਦੀ ਏ। ਜਦੋਂ ਕਿਤੇ ਕਿਸੇ ਖਿਡਾਰੀ ਨੂੰ ਸਨਮਾਨਿਤ ਕਰਨਾ ਹੋਵੇ ਜਾਂ ਕਿਸੇ ਤੀਰ ਅੰਦਾਜ਼ ਨੂੰ ਸਨਮਾਨਿਤ ਕਰਨਾ ਹੋਵੇ, ਉਹਨੂੰ ਦਰੋਣਾਚਾਰੀਆ ਦੇ ਅਵਾਰਡ ਦੇ ਨਾਂ ਨਾਲ ਸਨਮਾਨਿਤ ਕੀਤਾ ਜਾਂਦਾ ਏ। ਯਾਦ ਰੱਖਿਓ ਕਰਮਾਂ ਵਾਲਿਓ, ਜਦੋਂ ਦਰੋਣਾਚਾਰੀਆ ਅਰਜਨ ਨੂੰ ਤੀਰ ਅਭਿਆਸੀ ਕਰਵਾ ਰਿਹਾ ਏ ਤੇ ਜੰਗਲ ਦੇ ਵਿੱਚੋਂ ਸਾਹਮਣੋਂ ਚੱਲ ਕੇ ਇੱਕ ਨੌਜਵਾਨ ਮੁੰਡਾ ਆਉਂਦਾ ਏ, ਆ ਕੇ ਦਰੋਣਾਚਾਰੀਆ ਨੂੰ ਮੱਥਾ ਟੇਕਦਾ, ਕਹਿਣ ਲੱਗਾ, ਉਸਤਾਦ ਜੀ ਮੈਨੂੰ ਆਪਣਾ ਚੇਲਾ ਬਣਾ ਲਓ, ਮੈਂ ਤੀਰ ਅੰਦਾਜ਼ੀ ਸਿੱਖਣਾ ਚਾਹੁੰਦਾ। ਤੇ ਦਰੋਣਾਚਾਰੀਆ ਕਹਿੰਦਾ, ਕੀ ਨਾਮ ਹੈ ਤੇਰਾ? ਕਹਿੰਦਾ, ਮੇਰਾ ਨਾਂ ਜੀ ਇਕਲੱਵਿਆ ਏ। ਕਿੰਨਾ ਦਾ ਮੁੰਡਾ? ਕਹਿੰਦਾ, ਮੈਂ ਸ਼ੂਦਰ ਪਰਿਵਾਰ ਨਾਲ ਸੰਬੰਧਿਤ ਹਾਂ। ਦਰੋਣਾਚਾਰੀਆ ਕਹਿੰਦਾ, ਜਾ ਚਲਾ ਜਾ, ਸ਼ੂਦਰਾਂ ਦੇ ਲਈ ਮੇਰੀ ਕਲਾਸ ਦੇ ਵਿੱਚ ਕੋਈ ਥਾਂ ਨਹੀਂ। ਮੁੰਡਾ ਭਰੇ ਮਨ ਦੇ ਨਾਲ ਨਿਰਾਸ਼ ਹੋ ਕੇ ਵਾਪਸ ਮੁੜ ਗਿਆ ਏ। ਦਰੋਣਾਚਾਰੀਆ ਦੀ ਇੱਕ ਮੂਰਤੀ ਬਣਾਈ, ਉਹਦੇ ਸਾਹਮਣੇ ਅਭਿਆਸ ਕਰਦਾ ਰਿਹਾ। ਇੰਨੀ ਮਨ ਤੇ ਤਨ ਦੇ ਨਾਲ ਪ੍ਰੈਕਟਿਸ ਕੀਤੀ ਕਿ ਇੱਕ ਨਿਪੁੰਨ ਤੀਰ ਅੰਦਾਜ਼ ਬਣ ਗਿਆ ਏ।
ਵਾਹ ਜੀ ਵਾਹ।
ਇਧਰਲੇ ਬੰਨੇ ਦਰੋਣਾਚਾਰੀਆ ਅਰਜਨ ਨੂੰ ਕਹਿੰਦਾ, ਇਹਨਾਂ ਦਰਖਤਾਂ ਦੇ ਪੱਤਿਆਂ ਦੇ ਵਿੱਚ ਦੀ ਤੀਰ ਲੰਘਾ। ਤੇ ਜਦੋਂ ਅਰਜਨ ਨੇ ਤੀਰ ਛੱਡਿਆ, ਦਰਖਤਾਂ ਦੇ ਪੱਤਿਆਂ ਨੂੰ ਚੀਰਦਾ ਹੋਇਆ ਲੰਘ ਗਿਆ। ਤੇ ਅਰਜਨ ਕਹਿੰਦਾ, ਮੈਂ ਦੁਨੀਆ ਦੇ ਵਿੱਚ ਸਭ ਤੋਂ ਬੈਸਟ ਤੀਰ ਅੰਦਾਜ਼।
ਮੈਂ ਜਿੱਤ ਗਿਆ, ਮੈਂ ਦਰਖਤਾਂ ਦੇ ਪੱਤਿਆਂ ਦੇ ਵਿੱਚ ਦੀ ਤੀਰ ਲੰਘਾ ਦਿੱਤਾ। ਪਰ ਕ੍ਰਿਸ਼ਨ ਭਗਵਾਨ ਕਹਿਣ ਲੱਗੇ, ਇੱਕ ਪੱਤਾ ਮੇਰੀ ਮੇਰੇ ਪੈਰ ਦੇ ਥੱਲੇ, ਜੇ ਇਸ ਪੱਤੇ ਦੇ ਵਿੱਚ ਦੀ ਤੀਰ ਲੰਘਾ ਦੇਵੇਂ ਤਾਂ ਤੈਨੂੰ ਦੁਨੀਆ ਦੇ ਵਿੱਚ ਜੇਤੂ ਕਰਾਰ ਦਿੱਤਾ ਜਾਵੇਗਾ। ਕਹਿੰਦੇ ਉਧਰਲੇ ਬੰਨੋਂ ਇਕਲੱਬਿਆ ਨੇ ਤੀਰ ਛੱਡਿਆ, ਕ੍ਰਿਸ਼ਨ ਭਗਵਾਨ ਦੇ ਪੈਰ ਦੇ ਥੱਲੋਂ ਦੀ ਉਹ ਪੱਤੇ ਨੂੰ ਚੀਰਦਾ ਹੋਇਆ ਲੰਘਿਆ। ਦਰੋਣਾਚਾਰੀਆ ਕਹਿੰਦਾ, ਐਡਾ ਵੱਡਾ ਤੀਰ ਅੰਦਾਜ਼ ਕੌਣ ਪੈਦਾ ਹੋ ਗਿਆ ਏ? ਅਰਜਨ ਨੂੰ ਅੱਜ ਕਿਸੇ ਨੇ ਮਾਤ ਪਾ ਦਿੱਤੀ, ਪਤਾ ਕਰੋ। ਪਤਾ ਕੀਤਾ ਤੇ ਉਹ ਇਕਲੱਬਿਆ ਦੇਖ ਕੇ ਦਰੋਣਾਚਾਰੀਆ ਕਹਿੰਦਾ, ਮੈਂ ਤੇ ਤੈਨੂੰ ਭਜਾ ਦਿੱਤਾ ਸੀ, ਤੂੰ ਤੀਰ ਅੰਦਾਜ਼ੀ ਕਿੱਥੋਂ ਸਿੱਖਿਆ? ਕਹਿਣ ਲੱਗਿਆ, ਮੈਂ ਤੁਹਾਡੀ ਮੂਰਤੀ ਬਣਾਈ, ਤੁਹਾਡੀ ਮੂਰਤੀ ਬਣਾ ਕੇ ਉਹਦੇ ਸਾਹਮਣੇ ਅਭਿਆਸ ਕੀਤਾ। ਦਰੋਣਾਚਾਰੀਆ ਬੜਾ ਸ਼ਾਤਰ ਦਿਮਾਗ ਦਾ ਆਦਮੀ ਸੀ। ਕਹਿਣ ਲੱਗਿਆ, ਤੂੰ ਮੈਨੂੰ ਉਸਤਾਦ ਮੰਨਦਾ? ਇਕਲੱਬਿਆ ਕਹਿੰਦਾ, ਹਾਂ, ਮੈਂ ਤੁਹਾਨੂੰ ਉਸਤਾਦ ਮੰਨਦਾ। ਕਹਿੰਦਾ, ਫਿਰ ਉਸਤਾਦੀ ਸ਼ਾਗਿਰਦੀ ਹੋਣੀ ਚਾਹੀਦੀ ਏ, ਆਪਣੇ ਸੱਜੇ ਹੱਥ ਦਾ ਅੰਗੂਠਾ ਕੱਢ ਕੇ ਮੈਨੂੰ ਦੇ ਦੇ। ਇਕਲੱਬਿਆ ਨੇ ਆਪਣੇ ਸੱਜੇ ਹੱਥ ਦਾ ਅੰਗੂਠਾ ਕੱਢ ਕੇ ਦਰੋਣਾਚਾਰੀਆ ਦੇ ਚਰਨਾਂ ਦੇ ਵਿੱਚ ਰੱਖ ਦਿੱਤਾ। ਇਸ ਤੋਂ ਬਾਅਦ ਇਕਲੱਬਿਆ ਤੀਰ ਨਹੀਂ ਚਲਾ ਸਕਿਆ। ਜਿਸ ਦਿਨ ਇਹ ਜਾਤ ਪਾਤ ਦਾ ਵਿਤਕਰਾ ਹੋ ਰਿਹਾ ਸੀ ਗੁਰਮੁਖ ਪਿਆਰੇ, ਉਸ ਦਿਨ ਕ੍ਰਿਸ਼ਨ ਭਗਵਾਨ ਕੋਲ ਮੌਜੂਦ ਸੀ। ਕਹਿਣ ਦਾ ਮਤਲਬ ਕਿ ਇਸ ਦੁਨੀਆ ਦੇ ਵਿੱਚ ਬੜੇ ਪੀਰ ਪੈਗੰਬਰ ਔਲੀਏ ਆਏ, ਪਰ ਜਿਹੜਾ ਜਾਤ ਪਾਤ ਦਾ ਕੋਹੜ ਸੀ ਉਹ ਕੋਈ ਨਹੀਂ ਵੱਢ ਸਕਿਆ। ਪਰ ਧੰਨ ਮੇਰਾ ਕਲਗੀਆਂ ਵਾਲਾ ਪਾਤਸ਼ਾਹ, ਜਿਹਨੇ ਸਭਨਾਂ ਨੂੰ ਇੱਕ ਬਣਾ ਦਿੱਤਾ, ਇੱਕੋ ਖੰਡੇ ਬਾਟੇ ਦੇ ਬਾਟੇ ਦੇ ਵਿੱਚੋਂ ਅੰਮ੍ਰਿਤ ਦੇ ਕੇ ਜਾਤ ਪਾਤ ਖਤਮ ਕਰ ਦਿੱਤੀ। ਧੰਨ ਕਲਗੀਆਂ ਵਾਲਾ ਪਾਤਸ਼ਾਹ। ਆਓ, ਇਹ ਜਿਹੜਾ ਵਿਸਾਖੀ ਦਾ ਗੁਰਮੁਖ ਪਿਆਰਿਓ ਦਿਹਾੜਾ ਮਨਾ ਰਹੇ ਆ, ਸਾਡੇ ਤੋਂ ਪਹਿਲਾਂ ਆਪ ਸੰਗਤਾਂ ਨੇ ਬਹੁਤ ਸਾਰੇ ਕਥਾਵਾਚਕ, ਬਹੁਤ ਚੰਗੇ ਕੀਰਤਨੀਆਂ ਨੂੰ ਸਰਵਣ ਕੀਤਾ ਏ। ਤੇ ਇੱਕ ਪੰਜਾਬੀ ਦਾ ਸ਼ਾਇਰ ਬੜਾ ਸੋਹਣਾ ਲਿਖਦਾ ਏ, ਉਹ ਕਹਿੰਦਾ, किश्ती वही होती है मगर किनारे बदल जाते हैं, आंखें वही होती हैं मगर इशारे बदल जाते, चमक वही होती है मगर सितारे बदल जाते हैं, स्टेज वही होती है मगर बुलारे बदल जाते हैं। ਇਤਿਹਾਸ ਨੂੰ ਕਹਿਣ ਦਾ ਹਰੇਕ ਬੰਦੇ ਦਾ ਆਪਣਾ ਆਪਣਾ ਢੰਗ ਏ, ਸੰਗਤਾਂ ਦੇ ਵਿੱਚ ਪੇਸ਼ ਕਰਨ ਦਾ ਆਪਣਾ ਆਪਣਾ ਜਿਹੜਾ ਵੱਖਰਾ ਢੰਗ ਹੁੰਦਾ ਏ। ਇਤਿਹਾਸ ਉਹੀ ਏ ਗੁਰਮੁਖ ਪਿਆਰਿਓ, ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਕਲਗੀਆਂ ਵਾਲਾ ਪਾਤਸ਼ਾਹ ਕਿਵੇਂ ਇੱਕ ਵੱਖਰਾ ਕੌਤਕ ਰਚਦਾ ਏ। ਤੇ ਜੇ ਗੱਲ ਕਰੀਏ ਗੁਰਮੁਖ ਪਿਆਰਿਓ, ਵਿਸਾਖੀ ਤੇ ਭਾਰਤ ਵਰਸ਼ ਦੀ ਧਰਤੀ ਦੇ ਉੱਤੇ ਦੁਨੀਆ ਦੇ ਲੋਕ ਸਦੀਆਂ ਤੋਂ ਮਨਾਉਂਦੇ ਆਏ ਨੇ।
ਸਿੱਖ ਧਰਮ ਦੇ ਵਿੱਚ ਪੰਦਰਾਂ ਸੌ ਬਵੰਜਾ ਈਸਵੀ ਨੂੰ ਪਹਿਲੀ ਵਿਸਾਖੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਲੱਗਦੀ ਹੈ ਤੇ ਲੱਗਦੀ ਕਿਹਦੀ ਬਦੌਲਤ ਹੈ? ਡੱਲੇ ਪਿੰਡ ਦੇ ਰਹਿਣ ਵਾਲਾ ਭਾਈ ਪਾਰੋ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ, ਕਹਿੰਦਾ ਸੱਚਿਆ ਪਾਤਸ਼ਾਹ, ਮਨ ਚਾਹੁੰਦਾ ਕਿ ਇਸ ਵਾਰ ਵਿਸਾਖੀ ਦਾ ਜਿਹੜਾ ਮੇਲਾ ਆਉਣ ਵਾਲਾ ਏ, ਉਸ ਵਿਸਾਖੀ ਦੇ ਮੇਲੇ ਤੇ ਬਾਣੀ ਪੜ੍ਹਨ ਵਾਲੀਆਂ ਰੂਹਾਂ ਆਉਣ, ਉਹਨਾਂ ਬਾਣੀ ਪੜ੍ਹਨ ਵਾਲੀਆਂ ਰੂਹਾਂ ਦੇ ਮੈਂ ਦਰਸ਼ਨ ਕਰਾਂ। ਤੇ ਗੁਰੂ ਅਮਰਦਾਸ ਮਹਾਰਾਜ ਨੇ ਚਿੱਠੀਆਂ ਘੱਲੀਆਂ ਗੋਇੰਦਵਾਲ ਸਾਹਿਬ ਦੀ ਧਰਤੀ ਤੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬਾਣੀ ਪੜ੍ਹਨ ਵਾਲੀਆਂ ਸੰਗਤਾਂ ਆਈਆਂ। ਭਾਈ ਪਾਰੋ ਨੇ ਰੱਜ ਕੇ ਸੇਵਾ ਕੀਤੀ ਲੰਗਰਾਂ ਦੇ ਵਿੱਚ, ਲੰਗਰਾਂ ਦੇ ਜੂਠੇ ਭਾਂਡੇ ਮਾਂਜੇ, ਰੱਜ ਕੇ ਟਹਿਲ ਕਮਾਈ ਭਾਈ ਪਾਰੋ ਨੇ। ਤੇ ਭਾਈ ਪਾਰੋ ਗੁਰੂ ਅਮਰਦਾਸ ਮਹਾਰਾਜ ਨੂੰ ਕਹਿਣ ਲੱਗਿਆ, ਸਤਿਗੁਰੂ ਜੀ, ਇਹ ਜਿਹੜਾ ਮੇਲਾ ਲੱਗਿਆ ਨਾ, ਬੜਾ ਆਨੰਦਮਈ ਮੇਲਾ ਸੀ, ਬੜਾ ਮਨ ਪ੍ਰਸੰਨ ਹੋਇਆ, ਕਿਰਪਾ ਕਰ ਦਿਓ ਕਿ ਇਹ ਮੇਲਾ ਹਰ ਸਾਲ ਲੱਗਿਆ ਕਰੇ। ਯਾਦ ਰੱਖਿਓ ਗੁਰਮੁਖ ਪਿਆਰੋ, ਸਿੱਖ ਧਰਮ ਦੇ ਵਿੱਚ ਪਹਿਲੀ ਵਿਸਾਖੀ ਪੰਦਰਾਂ ਸੌ ਬਵੰਜਾ ਈਸਵੀ ਨੂੰ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਲੱਗਦੀ ਏ। ਆਓ ਤੱਕੀਏ ਜਰਾ ਮੇਰਾ ਕਲਗੀਆਂ ਵਾਲਾ ਪਾਤਸ਼ਾਹ ਕੀ ਕਾਰਨ ਬਣਦਾ ਇਸ ਖਾਲਸਾ ਪੰਥ ਨੂੰ ਖੰਡੇ ਦੀ ਧਾਰ ਦੇ ਵਿੱਚੋਂ ਪੈਦਾ ਕਰਨ ਦਾ। ਜਦੋਂ ਨੌਵੇਂ ਪਿਤਾ ਨੇ ਦਿੱਲੀ ਦੀ ਧਰਤੀ ਤੇ ਆਪਣਾ ਪਵਿੱਤਰ ਖੂਨ ਡੋਲਿਆ, ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਭਾਈ ਜੈਤਾ ਸੀਸ ਲੈ ਕੇ ਆਨੰਦਾਂ ਦੀ ਪੁਰੀ ਦੇ ਵਿੱਚ ਪਹੁੰਚਣਾ ਕਰਦਾ। ਮੇਰਾ ਕਲਗੀਆਂ ਵਾਲਾ ਪਾਤਸ਼ਾਹ ਜੈਤੇ ਨੂੰ ਕਹਿੰਦਾ, ਜੈਤਿਆ, ਜਦੋਂ ਪਿਤਾ ਜੀ ਨੇ ਸ਼ਹਾਦਤ ਦਾ ਜਾਮ ਪੀਤਾ ਸੀ ਉੱਥੇ ਸਿੱਖ ਕਿੰਨੇ ਕੁ ਸੀ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ? ਭਾਈ ਜੈਤਾ ਕਹਿੰਦਾ, ਪਾਤਸ਼ਾਹ ਸਿੱਖ ਤੇ ਬੜੇ ਹੋਣੇ, ਪਰ ਤੇਰੇ ਸਿੱਖਾਂ ਦੀ ਦਾਤਾ ਪਛਾਣ ਕੋਈ ਨਹੀਂ ਸੀ। ਮੇਰਾ ਕਲਗੀਆਂ ਵਾਲਾ ਪਾਤਸ਼ਾਹ ਜੋ ਬੋਲ ਭਾਈ ਜੈਤੇ ਨੂੰ ਆਖ ਰਿਹਾ, ਆਉਣ ਵਾਲੇ ਭਵਿੱਖ ਦੀਆਂ ਗੱਲਾਂ ਜਿਵੇਂ ਭਾਈ ਜੈਤੇ ਨੂੰ ਕਲਗੀਧਰ ਦੱਸਦੇ ਨੇ, ਉਹਨਾਂ ਬੋਲਾਂ ਨੂੰ ਗਲਵੱਟੀ ਦਾ ਢਾਡੀ ਜਥਾ ਹੈ।
ਅਕਾਲ ਅੰਦਰ, ਫੇਰ ਬੋਲੇ ਕਿਸੇ, ਫੇਰ ਬੋਲੇ ਕਿਸੇ ਖਿਆਲ ਅੰਦਰ। ਇੱਕ ਐਸਾ ਪੰਥ, ਇੱਕ ਐਸਾ ਪੰਥ ਸਜਾਵਾਂਗਾ, ਚਿੜੀਆਂ ਤੋਂ ਬਾਜ, ਚਿੜੀਆਂ ਤੋਂ ਬਾਜ ਕਢਾਵਾਂਗਾ। ਰੱਖੂ ਵੈਤ ਜੋ ਪੰਜਾਂ ਕੱਕਿਆਂ ਦੀ, ਬਾਂਹ ਫੜੂ ਜਹਾਨੋਂ, ਬਾਂਹ ਫੜੂ ਜਹਾਨੋਂ ਤੱਕਿਆਂ ਦੀ। ਇਹ ਮਾਰੂ ਮੱਤ, ਇਹ ਮਾਰੂ ਮੱਤ ਅਚੱਕਿਆਂ ਦੀ। ਇੱਕ ਐਸਾ ਪੰਥ, ਇੱਕ ਐਸਾ ਪੰਥ ਸਜਾਵਾਂਗਾ, ਚਿੜੀਆਂ ਤੋਂ ਬਾਜ, ਚਿੜੀਆਂ ਤੋਂ ਬਾਜ ਕਢਾਵਾਂਗਾ। ਮੇਰਾ ਖਾਲਸਾ ਜਿੱਥੇ ਡਟ ਜੇਗਾ, ਉਹ ਪੁਰਜਾ ਪੁਰਜਾ, ਉਹ ਪੁਰਜਾ ਪੁਰਜਾ ਕੱਟ ਜੇਗਾ। ਵਿੱਚ ਜੱਗ ਦੇ ਨਾਮੜਾ, ਵਿੱਚ ਜੱਗ ਦੇ ਨਾਮੜਾ ਖੱਟ ਜੇਗਾ। ਇੱਕ ਐਸਾ ਪੰਥ, ਇੱਕ ਐਸਾ ਪੰਥ ਸਜਾਵਾਂਗਾ, ਚਿੜੀਆਂ ਤੋਂ ਬਾਜ, ਚਿੜੀਆਂ ਤੋਂ ਬਾਜ ਕਢਾਵਾਂਗਾ।
ਉਹ ਫਤਿਹ ਕਰੂਗਾ ਕਿਲਿਆਂ ਨੂੰ, ਟੱਕਰੇਗਾ ਬਾਗੜ, ਟੱਕਰੇਗਾ ਬਾਗੜ ਬਿੱਲਿਆਂ ਨੂੰ, ਸੋਧੇਗਾ ਕੱਚਿਆਂ, ਸੋਧੇਗਾ ਕੱਚਿਆਂ ਪਿੱਲਿਆਂ ਨੂੰ। ਇੱਕ ਐਸਾ ਪੰਥ, ਇੱਕ ਐਸਾ ਪੰਥ ਸਜਾਵਾਂਗਾ, ਚਿੜੀਆਂ ਤੋਂ ਬਾਅਦ, ਚਿੜੀਆਂ ਤੋਂ ਬਾਅਦ ਤੜਾਵਾਂਗਾ। ਉਹਦੀ ਕੋਮਲ ਹਰ ਥਾਂ ਪੁੱਛੋ, ਉਹਦੇ ਮੂੰਹ ਤੇ ਦਾੜੀ, ਉਹਦੇ ਮੂੰਹ ਤੇ ਦਾੜੀ ਮੁੱਛੋ, ਉਹਦੇ ਸਾਹਮਣੇ ਦੁਨੀਆ, ਉਹਦੇ ਸਾਹਮਣੇ ਦੁਨੀਆ ਤੁੱਛੋ। ਇੱਕ ਐਸਾ ਪੰਥ, ਇੱਕ ਐਸਾ ਪੰਥ ਸਜਾਵਾਂਗਾ, ਚਿੜੀਆਂ ਤੋਂ ਬਾਅਦ, ਚਿੜੀਆਂ ਤੋਂ ਬਾਅਦ ਤੜਾਵਾਂਗਾ, ਗਿੱਦੜਾਂ ਤੋਂ ਸ਼ੇਰ ਬਣਾਵਾਂਗਾ। ਇੱਕ ਐਸਾ ਪੰਥ, ਇੱਕ ਐਸਾ ਪੰਥ ਸਜਾਵਾਂਗਾ।
ਜਿੱਥੇ ਆਪ ਰੱਬ ਵਰਗੀਆਂ ਸੰਗਤਾਂ ਬੜੇ ਅਦਬ ਤੇ ਪਿਆਰ ਸਤਿਕਾਰ ਦੇ ਨਾਲ ਬੈਠ ਕੇ ਸੁਣ ਰਹੇ ਹੋ, ਉੱਥੇ ਮਾਇਆ ਰੂਪੀ ਅਸੀਸਾਂ ਦੇ ਨਾਲ ਵੀ ਨਵਾਜ ਰਹੇ ਹੋ। ਬੇਅੰਤ ਅਸੀਸਾਂ ਜਥੇ ਦੀ ਝੋਲੀ ਦੇ ਵਿੱਚ ਪਾਈਆਂ ਜਾ ਰਹੀਆਂ ਨੇ। ਤਹਿ ਦਿਲੋਂ ਧੰਨਵਾਦ। ਕਲਗੀਧਰ ਦਸ਼ਮੇਸ਼ ਪਿਤਾ ਰਹਿਮਤਾਂ ਦਾ ਮੀਂਹ ਵਰਸਾਉਣ, ਇਹਨਾਂ ਪਰਿਵਾਰਾਂ ਦੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ। ਧੰਨ ਕਲਗੀਆਂ ਵਾਲਾ ਪਾਤਸ਼ਾਹ ਬਾਬੇ ਜੈਤੇ ਨੂੰ ਕਹਿਣ ਲੱਗਿਆ, ਜੈਤਿਆ, ਆਉਣ ਵਾਲੇ ਸਮੇਂ ਦੇ ਵਿੱਚ ਫਿਰ ਐਸਾ ਖਾਲਸਾ ਤਿਆਰ ਕਰ ਦੇਣਾ ਏ ਜਿਹੜਾ ਲੱਖਾਂ ਦੇ ਇਕੱਠ ਦੇ ਵਿੱਚ ਖਲੋਤਾ ਪਹਿਚਾਣਿਆ ਜਾਵੇਗਾ। ਐਸਾ ਖਾਲਸਾ ਖੰਡੇ ਦੀ ਧਾਰ ਦੇ ਵਿੱਚੋਂ ਮੈਂ ਪ੍ਰਗਟ ਕਰਨਾ ਏ ਜਿਹੜਾ ਲੋਹੇ ਦੀਆਂ ਢਾਲਾਂ ਦੇ ਮੂੰਹ ਮੋੜ ਦਿਆ ਕਰੇਗਾ, ਚੱਲਦੇ ਹੋਏ ਤੂਫਾਨਾਂ ਨੂੰ ਥੰਮ ਕੇ ਰੱਖ ਦਿਆ ਕਰੇਗਾ, ਇੱਕ ਵਾਰ ਅਟਕ ਵਰਗੇ ਦਰਿਆਵਾਂ ਨੂੰ ਵੀ ਅਟਕਾ ਦਿਆ ਕਰੇਗਾ। ਐਸਾ ਖਾਲਸਾ ਖੰਡੇ ਦੀ ਧਾਰ ਦੇ ਵਿੱਚੋਂ ਮੈਂ ਪ੍ਰਗਟ ਕਰਨਾ ਏ। ਸਮਾਂ ਬਣਦਾ ਗੁਰਮੁਖ ਪਿਆਰਿਓ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਦਾ। ਇਹ ਵਿਸਾਖੀ ਦੇ ਤਿਉਹਾਰ ਦੇ ਨਾਲ ਗੁਰਮੁਖ ਪਿਆਰਿਓ ਸਾਡੀਆਂ ਬੜੀਆਂ ਕੁਝ ਕੌੜੀਆਂ ਤੇ ਮਿੱਠੀਆਂ ਯਾਦਾਂ ਜੁੜੀਆਂ ਹੋਈਆਂ ਨੇ। ਜੇ ਮਿੱਠੀਆਂ ਯਾਦਾਂ ਦੀ ਗੱਲ ਕਰੀਏ, ਇਸ ਵਿਸਾਖੀ ਦੇ ਦਿਹਾੜੇ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੜਮਾਈ ਹੁੰਦੀ ਏ। ਵਿਸਾਖੀ ਦੇ ਦਿਹਾੜੇ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵੀ ਕੜਮਾਈ ਹੁੰਦੀ ਏ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਖੰਡੇ ਦੀ ਧਾਰ ਦੇ ਵਿੱਚੋਂ ਖਾਲਸਾ ਪ੍ਰਗਟ ਕੀਤਾ ਜਾਂਦਾ ਏ ਤੇ ਸਤਾਰਾਂ ਸੌ ਇੱਕ ਈਸਵੀ ਦੀ ਵਿਸਾਖੀ ਨੂੰ ਆਨੰਦਾਂ ਦੀ ਪੁਰੀ ਦੇ ਵਿੱਚ ਮਸੰਦਾਂ ਨੂੰ ਫੂਕਿਆ ਜਾਂਦਾ ਏ। ਉੱਨੀ ਸੌ ਉੱਨੀ ਦੀ ਵਿਸਾਖੀ ਨੂੰ ਜਲਿਆਂ ਵਾਲੇ ਬਾਗ ਦੇ ਵਿੱਚ ਖੂਨੀ ਸਾਕਾ ਵਾਪਰ ਜਾਂਦਾ ਏ। ਅਨੇਕਾਂ ਬੇਦੋਸ਼ੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਏ। ਅਠੱਤਰ ਦੀ ਵਿਸਾਖੀ ਨੂੰ ਸਾਡੇ ਤੇਰਾਂ ਸਿੰਘ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਤੇ ਯਾਦ ਰੱਖਿਓ ਗੁਰਮੁਖ ਪਿਆਰਿਓ, ਜੇ ਗੱਲ ਕਰਾਂ ਸਤਾਰਾਂ ਸੌ ਸਤੱਤਰ ਈਸਵੀ ਦੀ ਵਿਸਾਖੀ ਦੀ, ਜਿਹਨੂੰ ਸਟੇਜਾਂ ਦੇ ਉੱਤੇ ਬਹੁਤ ਘੱਟ ਪ੍ਰਚਾਰਿਆ ਗਿਆ ਏ, ਮੈਂ ਕਹਿੰਦਾ ਇਹ ਸਾਡੀ ਬਦਕਿਸਮਤੀ ਏ। ਸਤਾਰਾਂ ਸੌ ਸਤੱਤਰ ਦੀ ਵਿਸਾਖੀ ਨੂੰ ਕੀ ਹੁੰਦਾ ਏ? ਪੰਦਰਵੀਂ ਸਦੀ ਤੋਂ ਲੈ ਕੇ ਇੱਕੀਵੀਂ ਸਦੀ ਤੱਕ ਗੁਰਮੁਖ ਪਿਆਰਿਓ ਭਾਰਤ ਦਾ ਇਤਿਹਾਸ ਫਰੋਲ ਕੇ ਦੇਖ ਲਓ, ਜਿਹੜੇ ਜਿਹੜੇ ਲੋਕ ਭਾਰਤ ਦੇ ਪ੍ਰਧਾਨ ਮੰਤਰੀ ਬਣੇ ਨੇ ਪੰਦਰਵੀਂ ਸਦੀ ਤੋਂ ਲੈ ਕੇ ਇੱਕੀਵੀਂ ਸਦੀ ਤੱਕ, ਉਹਨਾਂ ਦੇ ਵਿੱਚੋਂ ਸਿਰਫ ਇੱਕ ਇਨਸਾਨ ਅੰਮ੍ਰਿਤਧਾਰੀ ਭਾਰਤ ਦਾ ਪ੍ਰਧਾਨ ਮੰਤਰੀ ਬਣਿਆ ਏ।
ਵਾਹਿਗੁਰੂ।
ਅੰਮ੍ਰਿਤਧਾਰੀ ਭਾਰਤ ਦਾ ਪ੍ਰਧਾਨ ਮੰਤਰੀ ਬਣਿਆ ਏ। ਕੌਣ ਏ ਉਹ? ਉਹ ਏ ਜਾਬਤਾ ਖਾਨ। ਜਾਬਤਾ ਖਾਨ ਤੇ ਗੁਲਾਮ ਕਾਦਰ ਰੋਹਿਲਾ ਦੋਵੇਂ ਪਿਓ ਪੁੱਤ ਨੇ। ਸਤਾਰਾਂ ਸੌ ਸਤੱਤਰ ਈਸਵੀ ਦੀ ਵਿਸਾਖੀ ਨੂੰ ਜਾਬਤਾ ਖਾਨ ਅੰਮ੍ਰਿਤ ਛਕ ਕੇ ਧਰਮ ਸਿੰਘ ਬਣਦਾ ਏ ਤੇ ਗੁਲਾਮ ਕਾਦਰ ਰੋਹਿਲਾ ਅੰਮ੍ਰਿਤ ਛਕ ਕੇ ਕਰਮ ਸਿੰਘ ਬਣਦਾ ਏ।
ਵਾਹਿਗੁਰੂ।
ਯਾਦ ਰੱਖਿਓ ਗੁਰਮੁਖ ਪਿਆਰਿਓ, ਇਹ ਸਾਡੀ ਬਦਕਿਸਮਤੀ ਹੈ ਕਿ ਅਸੀਂ ਜਾਬਤਾ ਖਾਨ ਨੂੰ ਪ੍ਰਚਾਰ ਹੀ ਨਹੀਂ ਸਕੇ।
ਜੀ।
ਹੋਵੇ ਦੇਸ਼ ਦਾ ਪ੍ਰਧਾਨ ਮੰਤਰੀ ਕਿਸੇ ਗੈਰ ਧਰਮ ਦਾ, ਇੰਨਾ ਸਿੱਖੀ ਤੋਂ ਪ੍ਰਭਾਵਿਤ ਹੋਇਆ ਕਿ ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੁੱਤਰ ਬਣ ਗਿਆ ਏ।
ਜੀ।
ਤੇ ਹੁਣ ਮੈਂ ਜੇ ਗੱਲ ਕਰਾਂ ਬਾਬਾ ਸਾਹਿਬ ਦੀ, ਡਾਕਟਰ ਭੀਮ ਰਾਓ ਅੰਬੇਡਕਰ, ਉਹਨੇ ਆਪਣੇ ਅੰਤ ਵਾਲੇ ਸਮੇਂ ਦੇ ਵਿੱਚ ਬੁੱਧ ਧਰਮ ਗ੍ਰਹਿਣ ਕਰ ਲਿਆ ਏ।
ਜੀ।
ਬੁੱਧ ਧਰਮ ਦੇ ਵਿੱਚ ਸ਼ਾਮਲ ਹੋ ਗਿਆ। ਤੇ ਅੱਜ ਕਿਤੇ ਤੁਸੀਂ ਬੋਧੀਆਂ ਨੂੰ ਦੇਖਿਓ, ਜਿੱਡੀ ਵੱਡੀ ਮੂਰਤੀ ਉਹ ਮਹਾਤਮਾ ਬੁੱਧ ਦੀ ਬਣਾ ਕੇ ਉਹਦਾ ਪ੍ਰਚਾਰ ਕਰਦੇ ਨੇ, ਓਡੀ ਫੋਟੋ ਬਰਾਬਰ ਬਾਬਾ ਸਾਹਿਬ ਦੀ ਲਾ ਕੇ ਪ੍ਰਚਾਰ ਕਰਦੇ ਨੇ।
ਜੀ।
ਕਹਿੰਦੇ ਦੇਖੋ ਦੁਨੀਆ ਵਾਲਿਓ, ਦੁਨੀਆ ਦਾ ਐਡਾ ਵੱਡਾ ਸਕਾਲਰ ਸਾਡੇ ਧਰਮ ਨੂੰ ਅਪਣਾ ਗਿਆ ਏ। ਪਰ ਸਿੱਖਾਂ ਦੀ ਬਦਕਿਸਮਤੀ ਰਹੀ ਹੈ ਕਿ ਅਸੀਂ ਅੱਜ ਤੱਕ ਜਾਬਤਾ ਖਾਨ ਦਾ ਚੇਤਾ ਹੀ ਭੁਲਾ ਰੱਖਿਆ ਵੀ ਇੱਕ ਜਾਬਤਾ ਖਾਨ ਵੀ ਦੇਸ਼ ਦਾ ਪ੍ਰਧਾਨ ਮੰਤਰੀ ਬਣਦਾ ਏ।
ਜੀ।
ਉਹ ਵੀ ਸਿੱਖੀ ਨੂੰ ਗ੍ਰਹਿਣ ਕਰਦਾ ਏ।
ਆਜੋ।
ਆਓ ਤੱਕੀਏ ਜਰਾ, ਯਾਦ ਰੱਖਿਓ ਕਰਮਾਂ ਵਾਲਿਓ, ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਗਾ ਗੁਰੂ ਕਿਤੇ ਨਹੀਂ। ਇਹ ਇੱਕ ਅਜਿਹਾ ਗੁਰੂ ਹੈ ਗੁਰਮੁਖ ਪਿਆਰਿਓ, ਜਿਹੜਾ ਦਿੰਦਾ ਬਹੁਤ ਕੁਝ ਹੈ ਪਰ ਲੈਂਦਾ ਕੁਝ ਨਹੀਂ। ਅਸੀਂ ਜਦੋਂ ਆਪਣੇ ਘਰ ਤੋਂ ਚੱਲਦੇ ਆ ਨਾ, ਪਹਿਲੀ ਲਿਸਟ ਬਣਾ ਲੈਂਦੇ ਕਿ ਅੱਜ ਬਾਬੇ ਤੋਂ ਆਹ ਵੀ ਮੰਗਣਾ, ਅੱਜ ਬਾਬੇ ਤੋਂ ਆਹ ਵੀ ਮੰਗਣਾ। ਤੇ ਯਾਦ ਰੱਖਿਓ ਕਰਮਾਂ ਵਾਲਿਓ, ਜਿਹਨੇ ਸੱਚੇ ਦਿਲੋਂ ਆਪਣੇ ਹੰਕਾਰੀ ਮਨ ਨੂੰ ਗੁਰੂ ਨਾਨਕ ਦੇ ਚਰਨਾਂ ਦੇ ਵਿੱਚ ਝੁਕਾ ਲਿਆ, ਪਰ ਬਾਬੇ ਨਾਨਕ ਨੇ ਉਹਦੀ ਝੋਲੀ ਕਦੇ ਖਾਲੀ ਨਹੀਂ ਜਾਣ ਦਿੱਤੀ ਏ। ਜਿਹਨੇ ਜਿਹਨੇ ਵੀ ਬਾਬੇ ਨਾਨਕ ਤੋਂ ਮੰਗਿਆ, ਉਹਨੂੰ ਇਸ ਦਰੋਂ ਮਿਲਿਆ ਤੇ ਉਹਦੀਆਂ ਝੋਲੀਆਂ ਭਰ ਦਿੱਤੀਆਂ ਬਾਬੇ ਨਾਨਕ ਨੇ। ਆਓ ਤੱਕੀਏ ਜਰਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੱਕ, ਇਹ ਇੱਕ ਐਸਾ ਸਮਰੱਥ ਗੁਰੂ ਏ ਕਰਮਾਂ ਵਾਲਿਓ, ਜਿਹੜਾ ਦਿੰਦਾ ਬਹੁਤ ਕੁਝ ਏ ਪਰ ਮੰਗਦਾ ਕੁਝ ਨਹੀਂ। ਗੁਰੂ ਇੱਕ ਚੀਜ਼ ਮੰਗਦਾ ਏ, ਜਦੋਂ ਗੁਰੂ ਮੰਗਣ ਤੇ ਆ ਜੇ, ਫਿਰ ਗੁਰੂ ਸਿਰ ਮੰਗਦਾ ਏ। ਆਓ ਤੱਕੀਏ ਜਰਾ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਦਸ਼ਮੇਸ਼ ਪਿਤਾ ਨੇ ਆਨੰਦਾਂ ਦੀ ਪੁਰੀ ਦੇ ਵਿੱਚ ਜਦੋਂ ਕਦੇ ਸਿੱਖਾਂ ਤੋਂ ਕੁਝ ਮੰਗਣਾ ਕੀਤਾ, ਕੀ ਮੰਗਣਾ ਕੀਤਾ ਏ ਕਿ ਮੈਂ ਕਲਗੀਆਂ ਵਾਲਾ ਪਾਤਸ਼ਾਹ ਅੱਸੀ ਹਜ਼ਾਰ ਦੇ ਇਕੱਠ ਨੂੰ ਸੰਬੋਧਨ ਹੁੰਦੇ ਆ, ਜਿਵੇਂ ਸੀਸ ਦੀ ਮੰਗ ਕਰਦੇ ਨੇ, ਉਸ ਵੇਲੇ ਦੇ ਸੀਨ ਨੂੰ ਪੱਕੇ ਰਾਗ ਢਾਡੀ ਰਾਗ ਸਾਕੇ ਦੀ ਤਰਜ਼ ਦੇ ਉੱਤੇ ਢਾਡੀ ਜਥਾ ਹੈ।
ਜਦ ਹੋ ਗਿਆ ਇਕੱਠ ਦੀਵਾਨ ਵਿੱਚ ਸੰਗਤ ਦਾ ਭਾਰਾ, ਜਦ ਹੋ ਗਿਆ ਇਕੱਠ ਦੀਵਾਨ ਵਿੱਚ ਸੰਗਤ ਦਾ ਭਾਰਾ,
ਬੋਲੇ ਦਸਵੇਂ ਪਾਤਸ਼ਾਹ ਕਰਕੇ ਇਸ਼ਾਰਾ, ਫਿਰ ਬੋਲੇ ਦਸਵੇਂ ਪਾਤਸ਼ਾਹ
ਕਰਕੇ ਇਸ਼ਾਰਾ। ਇਹ ਲਿਸ਼ਕ ਰਹੀ ਤਲਵਾਰ ਦਾ ਸਮਝੋ ਇਸ਼ਾਰਾ, ਇਹ ਲਿਸ਼ਕ ਰਹੀ ਤਲਵਾਰ ਦਾ ਸਮਝੋ ਇਸ਼ਾਰਾ।
ਪਿਆਸੀ ਝੰਡੀ ਰੱਤ ਦੀ ਕਹਿ ਬਚਨ ਨਕਾਰਾ।